ਦੋਸਤੋ, ਆਪਾਂ ਪੇਂਟ ਸਾਫ਼ ਕਰਦੇ ਹਾਂ ਵਿੱਚ, ਠੀਕ ਹੈ ਜੀ। ਇੱਧਰ ਭਾਜੀ ਬਲਡੋਜ਼ਰ ਲੱਗੇ ਹੋਏ ਆ, ਠੀਕ ਹੈ ਜੀ। ਆ ਜਾਓ। ਲਓ ਜੀ, ਅਸੀਂ ਹੁਣ ਛੱਤ ਡਬਲ ਕੋਟ ਕਰਨ ਲੱਗੇ ਆ ਤੇ ਭਾਜੀ ਹੁਣੀ
ਸਿੰਗਲ ਕਰਤਾ ਸੀ ਕੱਲ।
ਟਰੇ ਦੇ ਵਿੱਚ ਪੇਂਟ ਪਾ ਲਿਆ ਤੇ ਭਾਜੀ ਹੁਣੀ ਭਾਜੀ ਹੁਣਾਂ ਨੂੰ ਤੁਸੀਂ ਜਾਣਦੇ ਆ।
ਆਏ ਗਾਇ। ਹਾਂਜੀ।
ਤੇ ਇੱਧਰ ਦੇਖੋ, ਬੱਗਾ ਭਾਜੀ ਉੱਧਰ ਲੱਗੇ ਪਏ ਆ ਸਫਾਈ ਕਰਨ।
ਲਾਈ ਜਾਂਦੇ ਆ।
ਚਲੋ ਠੀਕ ਹੈ, ਆ ਜਾਓ, ਹੁਣ ਕੰਮ ਸ਼ੁਰੂ ਕਰਦੇ ਹਾਂ।
ਉਹ ਬੰਦਾ ਸਪੈਸ਼ਲ ਲੜਾਈ ਲਈ ਲਿਆਂਦਾ।
ਚਲੋ ਠੀਕ ਹੈ ਜੀ, ਓਕੇ ਜੀ ਦੋਸਤੋ, ਫਿਰ ਮਿਲਦੇ ਆ ਬਾਅਦ 'ਚ ਅਗਲੇ ਸ਼ਾਟ ਦੇ ਨਾਲ। ਤੋ ਆਪਾਂ ਚਾਹ ਲੈ ਕੇ ਜਾਂਦੇ ਪਏ ਆ ਭਾਜੀ ਹੁਣਾਂ ਵਾਸਤੇ ਉੱਪਰ, ਨਾਲੇ ਆਪਾਂ ਵੀ ਉੱਪਰ ਵੀ ਆਵਾਂਗੇ। ਤੀਜੀ ਮੰਜ਼ਿਲ ਤੇ ਭਾਜੀ ਹੁਣੀ ਬੈਠੇ ਹੋਏ ਆ ਤੇ ਆਪਾਂ ਹੁਣ ਜਾ ਰਹੇ ਆ। ਦੂਜੀ ਤੇ ਚੜ੍ਹ ਗਏ, ਤੀਜੀ ਤੇ ਚੜ੍ਹਦੇ ਪਏ ਆ। ਸਾਹ ਚੜ੍ਹ ਗਿਆ ਦੋਸਤੋ ਪੌੜੀਆਂ ਚੜ੍ਹਦੇ ਚੜ੍ਹਦੇ ਆ। ਤੇ ਭਾਜੀ ਹੁਣ ਦੇਖਿਓ ਮੋਬਾਈਲ ਆਰੇ ਲੱਗੇ ਪਏ ਆ, ਕੰਮ ਕੋਈ ਕਰਦੇ ਨਹੀਂ ਗੇ। ਅਸੀਂ ਇਹਨਾਂ ਵਾਸਤੇ ਚਾਹ ਲੈ ਕੇ ਆਏ ਸਪੈਸ਼ਲ ਤੌਰ ਤੇ ਬਣਾ ਕੇ। ਤੇ ਲਓ ਭਾਜੀ, ਚਾਹ ਪੀਓ।
ਬਿਸਕੁਟ ਆ ਨਾ?
ਹਾਂਜੀ।
ਲਓ ਜੀ, ਬਿਸਕੁਟਾਂ ਨਾਲ ਚਾਹ ਆ ਗਈ ਆ ਤੇ ਤੀਜੀ ਮੰਜ਼ਿਲ ਤੇ ਬੈਠੇ ਆ।
ਤੀਜੀ ਮੰਜ਼ਿਲ ਤੇ ਬੈਠੇ ਆ, ਦੇਖੋ ਬੁਰਾ ਹਾਲ ਮੁੜ ਕੇ ਨਾ ਹੋਇਆ ਪਿਆ। ਤੇ ਭਾਜੀ ਹੁਣੀ ਕਵਾਲੀਆਂ ਸੁਣਦੇ ਪਏ ਆ। ਤੇ ਇੱਧਰ ਕਿੱਧਰ ਲਾਉਣਾ ਪੇਂਟ ਭਾਜੀ?
ਆ ਮੈਂ ਮੁੰਡੇ ਨੂੰ ਥੱਲੇ ਨੂੰ ਜਾਂਦਾ ਮਾਰ।
ਇਹ ਸਾਰੀ ਸਫੇਦ ਦੀਵਾਰ ਤੇ ਲਾਈ?
ਹੋਰ ਯਾਰ।
ਕਹਿੰਦਾ ਹੋਣਾ ਭਾਜੀ।
ਨਹੀਂ।
ਕਿ ਬੱਗਾ ਭਾਜੀ ਗੋਲਿਆਂ ਵਾਲਾ ਪੇਂਟ ਬਣਾਉਂਦਾ ਪਿਆ।
ਸਾਹਮਣੇ ਥੋੜੀ ਲੱਗਣਾ ਯਾਰ।
ਇਹ ਚ ਪਤਾ।
ਪਾ ਦੇ, ਪਾ ਦੇ। ਚੱਲ ਬਸ।
ਦੇਖੋ ਜੀ ਭਾਜੀ ਠੇਕੇਦਾਰ। ਦੋਸਤੋ, ਇਹ ਆਪਾਂ ਨਾ ਆਹ ਗੋਲੇ ਕਿਹੜੇ ਬਰਾਊਨ ਕੀਤੇ ਹੋਏ ਆ, ਇਹ ਹੁਣ ਆਪਾਂ ਇਹ ਰੰਗ ਦੇ ਕਰਾਂਗੇ। ਰੰਗ ਬਣਾ ਬੰਦੇ ਪਏ, ਬਣਦਾ ਪਿਆ ਵਾ।
ਕਲਰ ਬਣਾ ਰਹੇ ਆ।
ਤੇ ਇੱਧਰ ਭਾਜੀ ਆਪਣੇ ਪਠਾਨ ਭਾਜੀ ਤੇ ਇੱਧਰ ਠੇਕੇਦਾਰ ਸਾਹਿਬ
ਜੀ ਜੀ।
ਬੱਗਾ ਅੰਕਲ ਜੀ।
ਚੱਲ ਜੀ।
ਪਾਣੀ ਦਾ ਗਲਾਸ ਲਿਆ ਇੱਕ ਹੋਰ।
ਭਾਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਭਾਈ ਨੌ ਵਜੇ ਦੇ ਲੱਗੇ ਦਸ ਵਜੇ ਦੇ। ਹੂੰ।
ਲਓ ਜੀ, ਦੇਖੋ ਜੀ,
ਹਨਾ।
ਬਸ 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 ਬਸ।
ਦਿਲ ਦੀ ਨਾਹੀ ਭਰਾਂਤ, ਦਰਵੇਸਾਂ ਨੂੰ ਲੋੜੀਐ।
ਠੇਕੇਦਾਰ ਸਾਹਿਬ ਲੱਗੇ ਪਏ।
ਦਰਵੇਸ ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ। ਸੱਚੀ ਸੋਈ ਜੇ ਜਨ ਟੁੱਟੀ ਦੇ ਫਰੀਦਾ ਜੋ ਜੋ ਹੱਥ ਨ ਰੱਖਦੀ ਚੋਰੈ ਚੋਰੇ। ਜਾਂ ਕੁਆਰੀ ਤਾਂ ਚਾਉ, ਵਿਵਾਹੀ ਤਾਂ ਮਾਂ।